ਹਾਂਜੀ ਕਿਸਾਨ ਭਰਾਵੋ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਝੋਨੇ ਦੀ ਪਰਾਲੀ ਦਾ ਮੁੱਦਾ ਚੱਲਦਾ ਪਿਛਲੇ ਲੰਮੇ ਸਮੇਂ ਤੋਂ। ਝੋਨੇ ਦੀ ਵਾਢੀ ਦਾ ਕੰਮ ਕੁਝ ਇਲਾਕਿਆਂ ਦੇ ਵਿੱਚ ਚੱਲ ਚੁੱਕਿਆ ਹੈ ਜੀ। ਪੰਜਾਬ ਸਰਕਾਰ ਵੱਲੋਂ ਹੁਣ ਇਹ ਐਲਾਨ ਕੀਤਾ ਗਿਆ ਜੀ ਕਿ ਜਿਹੜੇ ਕਿਸਾਨ ਭਰਾਵਾਂ ਨੇ ਆਪਣੇ ਝੋਨੇ ਦੀ ਪਰਾਲੀ ਨੂੰ ਅੱਗ ਲਗਾਈ ਹੈ, ਉਹਨਾਂ ਕਿਸਾਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਨਾਲ ਹੀ ਉਹਨਾਂ ਦੀ ਜ਼ਮੀਨ ਦੇ ਉੱਪਰ ਰੈੱਡ ਅਲਰਟ ਜਾਰੀ ਕੀਤਾ ਜਾਵੇਗਾ। ਜੋ ਕਿਸਾਨ ਵੀਰ ਅਸਲਾ ਨਵਾਂ ਲੈਣਾ ਚਾਹੁੰਦਾ, ਲਾਇਸੈਂਸ ਬਣਵਾਉਣਾ ਚਾਹੁੰਦਾ, ਉਹਨਾਂ ਦਾ ਲਾਇਸੈਂਸ ਨਹੀਂ ਬਣਾਇਆ ਜਾਵੇਗਾ ਅਤੇ ਜੋ ਪਿਛਲਾ ਲਾਇਸੈਂਸ ਨਿਊ ਕਰਾਉਣਾ ਚਾਹੁੰਦਾ, ਉਸ ਨੂੰ ਵੀ ਰੱਦ ਕੀਤਾ ਜਾਵੇਗਾ, ਨਿਊ ਨਹੀਂ ਕੀਤਾ ਜਾਵੇਗਾ। ਜੋ ਕਿਸਾਨ ਭਰਾਵਾਂ ਕੋਲ ਅਸਲਾ ਹੈ, ਉਸ ਦਾ ਲਾਇਸੈਂਸ ਵੀ ਰੱਦ ਕੀਤਾ ਜਾਵੇਗਾ। ਜੋ ਆਪਣੀ ਜ਼ਮੀਨ ਦੇ ਉੱਪਰ ਰੈੱਡ ਐਂਟਰੀ ਕਹਿ ਦਿੰਦੇ ਹਾਂ ਆਪਾਂ ਜਾਂ ਲਾਲ ਲਕੀਰ ਕਹਿ ਦਿੰਦੇ ਹਾਂ ਵੀ ਲੱਗ ਜਾਂਦੀ ਹੈ ਸਰਕਾਰ ਵੱਲੋਂ, ਉਹ ਆਪਣੇ ਨੰਬਰਾਂ ਉੱਤੇ ਵੀ ਲੱਗਦੀ ਹੈ। ਜੋ ਆਪਾਂ ਫਰਦ ਕਢਾਉਂਦੇ ਹਾਂ, ਆਪਾਂ ਨਾ ਤਾਂ ਉਸ ਜ਼ਮੀਨ ਕਿਤੇ ਵੇਚ ਸਕਦੇ ਹਾਂ ਅਤੇ ਨਾ ਹੀ ਆਪਾਂ ਜੇਕਰ ਤਬਾਦਲਾ ਕਰਨਾ ਚਾਹੁੰਦੇ ਕਿਸੇ ਨਾਲ, ਤਬਾਦਲਾ ਵੀ ਔਖਾ ਹੋਵੇਗਾ ਉਸ ਜ਼ਮੀਨ ਦਾ। ਜੇਕਰ ਦੇਖਿਆ ਜਾਵੇ ਤਾਂ ਕਿਸਾਨ ਭਰਾ ਵੀ ਪਰਾਲੀ ਦੇ ਮੁੱਦੇ ਨੂੰ ਲੈ ਕੇ ਪਰੇਸ਼ਾਨ ਹਨ ਕਿ ਸਰਕਾਰ ਦੇ ਵੱਲੋਂ ਕੋਈ ਪਰਾਲੀ ਦਾ ਢੁਕਵਾਂ ਹੱਲ ਕੀਤਾ ਜਾਵੇ। ਇੱਥੇ ਕਿਸਾਨਾਂ ਵੱਲੋਂ ਸਰਕਾਰ ਨੂੰ ਇਹੀ ਅਪੀਲ ਹੁੰਦੀ ਹੈ ਹਰ ਵਾਰ ਕਿ ਇਸ ਨੂੰ ਧੱਕੇ ਨਾਲ ਨਾ ਤਾਂ ਹੀ ਖਤਮ ਹੀ ਕੀਤਾ ਜਾ ਸਕਦਾ ਅਤੇ ਨਾ ਹੀ ਕਿਸਾਨਾਂ ਦੇ ਉੱਪਰ ਧੱਕੇ ਨਾਲ ਪਰਚੇ ਕਰਕੇ ਇਸ ਦਾ ਕੋਈ ਹੱਲ ਬਣੇ। ਕਿਸਾਨ ਜਥੇਬੰਦੀਆਂ ਵੱਲੋਂ ਵੀ ਪਰਾਲੀ ਨੂੰ ਅੱਗ ਲਾਏ ਤੋਂ ਬਿਨਾਂ ਖੇਤ ਦੇ ਵਿੱਚ ਸਾੜਨ ਦੇ ਲਈ 3 ਤੋਂ 4 ਹਜ਼ਾਰ ਰੁਪਈਆ ਪ੍ਰਤੀ ਏਕੜ ਜੋ ਖਰਚਾ ਆਉਂਦਾ ਹੈ, ਉਸ ਦੇ ਮੁਆਵਜ਼ੇ ਲਈ ਮੰਗ ਰੱਖੀ ਗਈ ਸੀ। ਜੇਕਰ ਕੋਈ ਛੋਟਾ ਕਿਸਾਨ 4 ਤੋਂ 5 ਏਕੜ ਵਾਲਾ ਕਿਰਾਏ ਦੇ ਉੱਪਰ ਰੂਟਾਵੀਟਰ ਜਾਂ ਟਰੈਕਟਰ ਲੈ ਕੇ ਵੀ ਪਰਾਲੀ ਦਾ ਹੱਲ ਕਰਨਾ ਚਾਹੁੰਦਾ ਹੈ, ਉਸ ਦੇ ਉੱਪਰ ਵੀ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਹੈ। ਕਿਸਾਨ ਭਰਾਵਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜੋ ਛੋਟੇ ਕਿਸਾਨ ਭਰਾ ਹਨ, ਉਹਨਾਂ ਨੂੰ ਜੋ ਖੇਤੀਬਾੜੀ ਸੁਸਾਇਟੀਆਂ ਹਨ, ਉਹਨਾਂ ਦੇ ਵਿੱਚ ਸੰਦ ਮਿਲਦੇ ਹਨ ਕਿਰਾਏ 'ਤੇ, ਉਹਨਾਂ ਉੱਪਰ ਵੀ ਵੱਧ ਤੋਂ ਵੱਧ ਛੋਟ ਕੀਤੀ ਜਾਵੇ ਤਾਂ ਜੋ ਆਪਣੀ ਪਰਾਲੀ ਦਾ ਹੱਲ ਕਰ ਸਕੇ ਕਿਸਾਨ ਵੀਰ, ਕਿਉਂਕਿ ਉਹ ਨਵੇਂ ਇੰਪਲੀਮੈਂਟ ਨਹੀਂ ਖਰੀਦ ਸਕਦਾ। ਇਸ ਲਈ ਸਰਕਾਰ ਨੂੰ ਇਹ ਅਪੀਲ ਹੀ ਹੈ ਅਤੇ ਸਾਰੇ ਕਿਸਾਨ ਭਰਾਵਾਂ ਲਈ ਪਰਾਲੀ ਦਾ ਕੋਈ ਢੁਕਵਾਂ ਹੱਲ ਕੀਤਾ ਜਾਵੇ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ।